ਸਾਰੇ ਸੰਸਾਰ ਨੇ ਮੰਨ ਲਿਆ ਕਿ ਉਹ ਪਹਿਲੀ ਪੋਜੀਸ਼ਨ ਤੇ ਹੈ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਲੋਕ ਤੰਗ ਨੇ ਇਸ ਸਰਕਾਰ ਤੋਂ। ਰੋਜ਼ ਲੋਕਾਂ ਦੇ ਸ਼ਰੇਆਮ ਕਤਲ ਹੋ ਰਹੇ ਨੇ। ਸਰਕਾਰ ਕਹਿ ਕੇ ਆਈ ਸੀ ਕਿ 3 ਮਹੀਨੇ ਨਸ਼ਾ ਖਤਮ ਕਰ ਦਾਂਗੇ, ਮੈਂ ਕਹਿੰਦਾ ਨਸ਼ਾ ਦੁੱਗਣਾ ਤਿੱਗਣਾ ਕਰਤਾ। ਜੇ ਅਸੀਂ ਪਟਵਾਰੀ ਕੋਲ ਜਾਣਾ ਤਾਂ ਪੈਸੇ ਮੰਗਦਾ, ਪੁਲਿਸ ਵਾਲੇ ਕੋਲ ਜਾਣਾ ਸਿਪਾਹੀ ਮੰਗਦਾ, ਫਿਰ ਥਾਣੇਦਾਰ ਮੰਗਦਾ। ਮੈਂ ਉਹਨੂੰ ਭਗਵੰਤ ਮਾਨ ਨੂੰ ਵੀ ਦੱਸਣਾ ਚਾਹੁੰਦਾ ਕਿ ਬਾਹਲਾ ਸਮਾਂ ਤੇਰਾ ਰਹਿ ਨਹੀਂ ਗਿਆ। ਭਗਵੰਤ ਮਾਨ ਜਿਹੜਾ ਕਹਿੰਦਾ ਹੁੰਦਾ ਸੀ ਸਿਕਿਉਰਿਟੀ ਲੈ ਕੇ ਤੁਰਦੇ ਨੇ, ਇੰਨੀ ਇੰਨੀ ਸਿਕਿਉਰਿਟੀ ਲੈ ਕੇ ਤੁਰਦੇ ਨੇ, ਤੇ ਅੱਜ ਆਪ 800 ਸਿਕਿਉਰਿਟੀ ਦਾ ਬੰਦਾ ਉਹਦੇ ਨਾਲ ਹੈ।
ਔਰ ਸਾਡੇ ਵਰਕਰਾਂ 'ਚ ਹੌਸਲੇ ਪੂਰੇ ਬੁਲੰਦ ਨੇ। 2027 ਦੀ ਜਿਹੜੀ ਚੋਣ ਹੋਣੀ ਵਿਧਾਨ ਸਭਾ ਦੀ, ਇਹ ਉਹਦਾ ਇੱਕ ਪਹਿਲੂ ਹੋਊਗਾ।
ਸ਼੍ਰੋਮਣੀ ਅਕਾਲੀ ਦਲ ਸਦਾ ਹੀ ਚੜ੍ਹਦੀ ਕਲਾ 'ਚ ਰਹੂਗਾ। ਖੇਤਰੀ ਪਾਰਟੀ ਦੀ ਪੰਜਾਬ ਨੂੰ ਬਹੁਤ ਜ਼ਿਆਦਾ ਲੋੜ ਹੈ।
ਡਾਇਨਾਸੌਰ ਦੀ ਗੱਲ ਕਰ ਲਈ, ਅਸੀਂ ਤਾਂ ਸੰਗਲ ਪਾ ਕੇ ਡਾਇਨਾਸੌਰ ਵੀ ਲਈ ਜਾਂਦੇ ਹਾਂ। ਤੁਸੀਂ ਕਿੱਕਲੀ ਗਾਈ ਸੀ, ਲੋਕਾਂ ਨੇ ਨਾ 2027 ਤਰੀਕ ਕਿੱਕਲੀ ਪਵਾਉਣੀ ਹੈ, ਮੈਂ ਗਰੰਟੀ ਕਰਦਾ ਅੱਜ। 200-250 ਬੰਦਾ ਤਾਂ ਸੰਗਰੂਰ ਜੇਲ੍ਹ 'ਚ ਬੈਠਾ ਹੈ, ਜਿਨ੍ਹਾਂ ਨੂੰ ਉਹਨਾਂ ਨੇ ਸਿਰਫ ਇਸ ਗੱਲ 'ਚ ਅੰਦਰ ਪਰਚਾ ਦੇ ਕੇ ਅੰਦਰ ਕੀਤਾ ਕਿ ਉਹਨਾਂ ਨੇ ਉਹਨਾਂ ਦੇ ਖਿਲਾਫ ਕਿਤੇ ਕੋਈ ਕਮੈਂਟ ਪਾਇਆ ਹੋਊਗਾ ਜਾਂ ਟਿੱਪਣੀ ਕੀਤੀ ਹੋਊਗੀ। ਟਿੱਪਣੀ ਕਰਨ ਤੇ ਵੀ ਲੋਕ ਉਡੀਕ ਰਹੇ ਨੇ ਕਿ ਭਗਵੰਤ ਮਾਨ ਜਿਹੜਾ ਉਹ ਮੋਢੇ ਤੇ ਸਿਲੰਡਰ ਰੱਖ ਕੇ ਕਦੋਂ ਭਰਾਉਣ ਆਊਗਾ ਤੇ ਚੱਕ ਕੇ ਫੇਰ ਕਿਹੜਾ ਫਾਂਸੀ ਲਾ ਦੋਗੇ। ਤੁਹਾਡੇ ਵਰਗੇ ਇਹੋ ਜਿਹੇ 50 ਪਰਚੇ ਪਹਿਲਾਂ ਹੁੰਦੇ ਨੇ, 50 ਪਰਚੇ ਹੋਰ ਦੇਣਗੇ, ਕੋਈ ਫਰਕ ਨਹੀਂ ਪੈਂਦਾ। ਤੁਹਾਡੇ ਕੋਲ ਬੰਦੇ ਤਾਂ ਦੱਸੋ ਕਿਹੜੇ ਨੇ? ਤੁਸੀਂ ਕਹਿੰਦੇ ਹੋ ਅਕਾਲੀ ਦਲ ਖਤਮ ਹੋ ਗਿਆ, ਤੁਹਾਡੇ ਕੋਲ ਤਾਂ ਬੰਦੇ ਅਕਾਲੀ ਦਲ ਦੇ ਲੈ ਕੇ ਗਏ ਹੋ ਤੁਸੀਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਸ਼੍ਰੋਮਣੀ ਅਕਾਲੀ ਦਲ ਦੀ ਤਰਨਤਾਰਨ ਚੋਣ ਤੋਂ ਬਾਅਦ ਪਾਰਟੀ ਦੇ ਵਿੱਚ ਜੋਸ਼ ਭਰਿਆ ਜਾਪਦਾ। ਅੱਜ ਸੰਗਰੂਰ ਵਿਖੇ ਨਾਨਕਿਆਣਾ ਸਾਹਿਬ ਵਿਖੇ ਇੱਕ ਭਰਵੀਂ ਚੋਣ ਆਪਣੀ ਮੀਟਿੰਗ ਹੋਈ ਆ, ਜਿਹਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਵਰਕਰਾਂ ਦੀਆਂ ਡਿਊਟੀਆਂ ਲਾ ਦਿੱਤੀਆਂ ਨੇ। ਸਾਡੇ ਨਾਲ ਸਾਬਕਾ ਮੰਤਰੀ ਬਲਦੇਵ ਸਿੰਘ ਮਾਨ ਖੜੇ ਨੇ। ਮਾਨ ਸਾਹਿਬ, ਤਰਨਤਾਰਨ ਦੀ ਜਿਹੜੀ ਸੈਕਿੰਡ ਪੋਜੀਸ਼ਨ ਆਈ ਆ, ਉਸ ਨੂੰ ਕਿਵੇਂ ਦੇਖਦੇ ਹੋ?
ਪਹਿਲੀ ਪੋਜੀਸ਼ਨ ਹੈ, ਉਹ ਸੈਕਿੰਡ ਨਹੀਂ ਹੈ। ਪਹਿਲਾਂ ਤੁਹਾਨੂੰ ਮੈਂ ਕਰੈਕਟ ਕਰਦਾ, ਕਿਉਂਕਿ ਸਾਰੇ ਸੰਸਾਰ ਨੇ ਮੰਨ ਲਿਆ ਕਿ ਉਹ ਪਹਿਲੀ ਪੋਜੀਸ਼ਨ ਤੇ ਹੈ ਸ਼੍ਰੋਮਣੀ ਅਕਾਲੀ ਦਲ, ਸਰਕਾਰ ਦੀ ਇੰਨੇ ਧੱਕੇਸ਼ਾਹੀ ਦੇ ਬਾਵਜੂਦ, ਇੰਨੇ ਗੱਲ ਦੇ ਬਾਵਜੂਦ, ਕਿਉਂਕਿ ਲੋਕ ਤੰਗ ਨੇ ਇਸ ਸਰਕਾਰ ਤੋਂ। ਗੈਂਗਸਟਰਵਾਦ, ਰੋਜ਼ ਲੋਕਾਂ ਦੇ ਸ਼ਰੇਆਮ ਕਤਲ ਹੋ ਰਹੇ ਨੇ, ਰੋਜ਼ ਲੋਕਾਂ ਦੀ ਲੁੱਟਾਂ ਖੋਹਾਂ ਹੋ ਰਹੀਆਂ ਨੇ। ਸਰਕਾਰ ਕਹਿੰਦੀ ਹੈ ਅਸੀਂ ਤਾਂ ਮਾਨ ਮਾਨ ਕਰ ਦਾਂਗੇ। ਸਰਕਾਰ ਕਹਿ ਕੇ ਆਈ ਸੀ 3 ਮਹੀਨੇ ਨਸ਼ਾ ਖਤਮ ਕਰ ਦਾਂਗੇ, ਮੈਂ ਕਹਿੰਦਾ ਨਸ਼ਾ ਦੁੱਗਣਾ ਤਿੱਗਣਾ ਕਰਤਾ। ਤੇ ਅਸੀਂ ਲੋਕ ਇਸ ਗੱਲ ਤੋਂ ਤੰਗ ਨੇ ਸਾਰੀਆਂ ਗੱਲਾਂ ਤੋਂ, ਸਰਕਾਰ ਦੀਆਂ ਤੋਂ, ਤੇ ਰਿਸ਼ਵਤ ਬੇਸ਼ੁਮਾਰ, ਜਿੱਥੇ ਕਿਤੇ ਜਾਓ। ਮੈਨੂੰ ਪ੍ਰਧਾਨ ਮੰਤਰੀ ਦੇ ਹਲਕੇ ਦਾ ਇੱਕ ਬੰਦਾ ਮਿਲਿਆ, ਮੈਂ ਪੁੱਛਿਆ ਕਿ ਮੈਂ ਓਏ ਪ੍ਰਧਾਨ ਮੁੱਖ ਮੰਤਰੀ ਦਾ, ਮੈਂ ਕਿਹਾ ਓਏ ਮੁੱਖ ਮੰਤਰੀ ਜਿੱਤ ਜੂਗਾ?
ਇਹ ਤਾਂ ਜਿੱਤ ਜਾਏਗਾ, ਕਹਿੰਦਾ ਜਿੱਤ ਜੂਗਾ ਜੀ, ਇਹਨੂੰ ਵੋਟ ਕੌਣ ਪਾਊ? ਬਾਕੀ ਹੋ ਗਿਆ, ਕਹਿੰਦਾ ਸਾਡੇ ਤਾਂ ਰਿਸ਼ਵਤ ਇੰਨੀ ਹੈ ਜੀ, ਕਰਪਸ਼ਨ ਇੰਨੀ ਹੈ, ਜੇ ਅਸੀਂ ਪਟਵਾਰੀ ਕੋਲ ਜਾਂਦੇ ਤਾਂ ਪੈਸੇ ਮੰਗਦਾ, ਜੇ ਤਹਿਸੀਲਦਾਰ ਕੋਲ ਜਾਂਦੇ ਉਹ ਕਹਿੰਦਾ ਫਲਾਣੇ ਅਰਜੀ ਨਵੀਸ ਕੋਲ ਵਗ ਜਾ, ਪੁਲਿਸ ਵਾਲੇ ਕੋਲ ਜਾਂਦੇ ਸਿਪਾਹੀ ਮੰਗਦਾ, ਫਿਰ ਥਾਣੇਦਾਰ ਮੰਗਦਾ। ਸਾਡੇ ਤਾਂ ਰਿਸ਼ਵਤ ਸੋਰੀ ਹਰੇਕ ਮੈਦਾਨ 'ਤੇ ਹੋ ਗਈ, ਤੇ ਇਸ ਲਈ ਇਸ ਨੂੰ ਕੋਈ ਵੋਟ ਵਾਟ ਨਹੀਂ ਪਾਉਂਦਾ। ਮੈਂ ਉਹਨੂੰ ਭਗਵੰਤ ਮਾਨ ਨੂੰ ਵੀ ਦੱਸਣਾ ਚਾਹੁੰਦਾ ਕਿ ਬਾਹਲਾ ਸਮਾਂ ਤੇਰਾ ਰਹਿ ਨਹੀਂ ਗਿਆ, ਭਾਈਚਾਰੇ ਦੇ ਨਾਲ ਵਿਗਾੜ ਨਹੀਂ ਪਾਈਦਾ ਹੁੰਦਾ। ਪੰਜਾਬੀ ਆਪਾਂ ਸਾਰੇ ਭਾਈਚਾਰੇ ਆ, ਤੂੰ ਜੇ ਕੁਦਰਤ ਦੇ ਕਿਸੇ ਪਿਛਲੇ ਜਨਮ 'ਤੇ ਬਹੁਤ ਭਗਤੀ ਕੀਤੀ ਹੋਈ, ਤੈਨੂੰ ਤਾਂ ਫਲ ਮਿਲ ਗਿਆ, ਪਰ ਹੁਣ ਨਰਕ ਜਾਣ ਵਾਲੀ ਤਿਆਰੀ ਨਾ ਕਰ, ਹੁਣ ਵੀ ਥੋੜ੍ਹਾ ਬਹੁਤਾ ਰੱਬ ਦਾ ਨਾਂ ਲੈ ਲਿਆ ਕਰ ਕਿ ਸਾਰਾ ਦਿਨ ਸ਼ਰਾਬ ਪੀ ਕੇ ਗੁੱਟ ਹੋਈ ਰਹਿਣਾ ਕੋਈ ਠੀਕ ਨਹੀਂ। ਤੇ ਰਾਜ ਭਾਗ ਸਾਰਾ ਦਿੱਲੀ ਵਾਲਿਆਂ ਨੂੰ ਸੰਭਾਤਾ। ਰਾਜ ਭਾਗ ਬੜੀ ਅਫਸੋਸ ਦੀ ਗੱਲ ਹੈ ਕਿ ਰਾਜ ਭਾਗ ਸਾਰਾ ਦਿੱਲੀ ਵਾਲੇ ਕਰ ਰਹੇ ਨੇ ਜਿਹੜੇ ਹਾਰੇ ਹੋਏ।
ਮਾਨ ਸਾਹਿਬ, ਤੁਹਾਡੇ ਨਜ਼ਦੀਕੀ ਪਿੰਡਾਂ ਦਾ ਰਿਹਾ, ਤੁਸੀਂ ਭਗਵੰਤ ਸਿੰਘ ਮਾਨ ਨੂੰ ਸਟੇਜਾਂ ਦੇ ਉੱਤੇ ਆਪਣੇ ਇਲੈਕਸ਼ਨ ਤੋਂ ਪਹਿਲਾਂ ਬੁਲਾਉਂਦੇ ਵੀ ਰਹੇ ਹੋ, ਕਿਵੇਂ ਦਾ ਸੁਭਾਅ ਸੀ ਨੇਚਰ ਵਾਈਜ਼? ਜਿਵੇਂ ਹੁਣ ਬਦਲਾਖੋਰੀ ਦੀ ਭਾਵਨਾ ਤੁਸੀਂ ਕਹਿੰਦੇ ਹੋ ਵੱਧ ਤੋਂ ਵੱਧ ਕਰ ਰਿਹਾ ਉਹ, ਨਿੱਜੀ ਵੈਰ ਪਾ ਰਿਹਾ ਭਗਵੰਤ।
ਉਹਦਾ ਉੱਥੇ ਸਟੇਜਾਂ 'ਤੇ ਚੁਟਕਲੇ ਸੁਣਾਉਂਦਾ ਸੀ, ਅਸੀਂ ਇਸ ਲਈ ਕਰ ਲੈਂਦੇ ਸੀ, ਤੇ ਉਹਦਾ ਗੱਲਾਂ ਛੱਡ, ਪਰ ਵੈਰ ਤਾਂ ਹੁਣ ਲੋਕਾਂ ਨਾਲ ਪਾ ਰਿਹਾ, ਆਪਾਂ ਦੇਖ ਰਹੇ ਹਾਂ ਸ਼ਰੇਆਮ ਲੋਕਾਂ ਨਾਲ ਵੈਰ ਪਾ ਰਿਹਾ, ਤੇ ਉਹ ਵੈਰ ਉਹਨੂੰ ਬਹੁਤ ਔਖਾ ਕਰੇਗਾ, ਬੜੀ ਮੁਸ਼ਕਲ ਲਿਆਏਗਾ। ਇਹ ਚੰਗੀ ਗੱਲ ਹੈ ਜੇ ਮੇਰੀ ਨਸੀਹਤ ਮੰਨਦੇ, ਕਦੇ ਬਾਪੂ ਵੀ ਕਹਿੰਦਾ ਹੁੰਦਾ ਸੀ, ਤੇ ਜਿਹੜੀ ਨਸੀਹਤ ਮੰਨ ਲਏ ਚੰਗੀ ਗੱਲ ਹੈ, ਹੁਣ ਆਪਣੇ ਆਪ ਨੂੰ ਸੁਧਾਰ ਲਏ। ਚਲੋ ਰਾਜ ਭਾਗ ਤਾਂ ਇੱਕ ਵਾਰ ਆਉਣਾ ਸੀ, ਆ ਗਿਆ, ਤੇ ਇੱਕ ਇਹਦੀ ਵੱਡੀ ਸਾਰੀ ਫੋਟੋ ਵੀ ਲੱਗ ਜਾਣੀ ਹੈ ਵਿਧਾਨ ਸਭਾ ਦੇ ਵਿੱਚ, ਜਿਹਦੇ 'ਚ ਨਾਅਹਿਲ ਮੁੱਖ ਮੰਤਰੀ ਹੋਊਗਾ ਇਹ ਸਾਰਿਆਂ ਦੇ ਮੁਕਾਬਲੇ ਵਿੱਚ, ਇੱਥੇ ਵੱਡੇ ਵੱਡੇ ਲੋਕਾਂ ਦੇ ਮੂੰਹ 'ਤੇ ਮੂਹਰਤਾਂ ਲੱਗੀਆਂ ਨੇ, ਫੋਟੋਆਂ ਲੱਗੀਆਂ ਨੇ। ਸੋ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਲੋਕ ਇਸ ਰਾਜ ਤੋਂ ਤੰਗ ਨੇ, ਅੱਜ ਕਿਸੇ ਜੀਵਨ ਸੁਰੱਖਿਅਤ ਨਹੀਂ। ਭਗਵੰਤ ਮਾਨ ਜਿਹੜਾ ਕਹਿੰਦਾ ਹੁੰਦਾ ਸੀ ਸਿਕਿਉਰਿਟੀ ਲੈ ਕੇ ਤੁਰਦੇ ਨੇ, ਇੰਨੀ ਇੰਨੀ ਸਿਕਿਉਰਿਟੀ ਲੈ ਕੇ ਤੁਰਦੇ ਨੇ, ਤੇ ਅੱਜ ਆਪ 800 ਸਿਕਿਉਰਿਟੀ ਦਾ ਬੰਦਾ ਉਹਦੇ ਨਾਲ ਹੈ। ਤੇ ਕਦੇ ਫਿਰ ਕਹਿ ਦਿੰਦਾ ਸੀ ਵਰਕਰ ਥੱਲੇ ਖੜੇ ਰਹਿ ਜਾਂਦੇ ਨੇ, ਮੁੱਖ ਮੰਤਰੀ ਉੱਤੋਂ ਹੀ ਲੰਘ ਜਾਂਦਾ ਹੈ। ਇਹ ਮੁੱਖ ਮੰਤਰੀ ਨੇ ਹੈਲੀਕਾਪਟਰ ਛੱਡਿਆ ਹੀ ਨਹੀਂ, ਖਬਰ ਨਵਾਂ ਚਾਅ ਸੀ, ਜਿਵੇਂ ਜਵਾਕ ਨੂੰ ਚਾਅ ਹੁੰਦਾ ਹੈਲੀਕਾਪਟਰ ਜਹਾਜ਼ 'ਤੇ ਚੜ੍ਹਨ ਦਾ, ਉਹਨੂੰ ਨਵਾਂ ਚਾਅ ਸੀਗਾ, ਉਹ ਹੈਲੀਕਾਪਟਰ ਛੱਡਦੇ ਨਹੀਂ ਹੈਗਾ। ਸੋ ਜਿਹੜੀਆਂ ਇੰਨੀਆਂ ਗੱਲਾਂ ਉਹਨੇ ਆਪ ਕੀਤੀਆਂ ਗੱਲ ਤੇ ਕਿੰਨਾ ਭੁਗਤਾਨ ਉਹਨੂੰ ਕਰਨਾ ਪੈਣਾ।
ਅਕਾਲੀ ਦਲ ਦੇ ਵਰਕਰਾਂ ਦੇ ਵਿੱਚ ਤਰਨਤਾਰਨ ਚੋਣ ਤੋਂ ਬਾਅਦ ਕਿੰਨਾ ਕੁ ਜੋਸ਼ ਭਰਿਆ ਗਿਆ?
ਬਹੁਤ ਜ਼ਿਆਦਾ ਜੋਸ਼ ਹੈ ਅਕਾਲੀ ਦਲ ਦੇ ਵਰਕਰਾਂ ਦੇ ਵਿੱਚ। ਅਸੀਂ ਸੰਗਰੂਰ ਦੀਆਂ ਸਾਰੀਆਂ ਦੀਆਂ ਸਾਰੀਆਂ ਸੀਟਾਂ ਇੱਥੇ ਜਿੱਤ ਕੇ ਦੇਵਾਂਗੇ ਤੇ ਤੁਹਾਨੂੰ ਆਪੇ ਜੋਸ਼ ਦਾ ਪਤਾ ਲੱਗ ਜੂਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਇਸਤਰੀ ਵਿੰਗ ਦੇ ਪ੍ਰਧਾਨ ਨੇ। ਬੀਬੀ ਜੀ, ਕਿਵੇਂ ਦੇਖਦੇ ਹੋ, ਤੁਹਾਡੀ ਡਿਊਟੀ ਲੱਗੀ ਹੋਣੀ ਤਰਨਤਾਰਨ ਜਿਮਨੀ ਚੋਣਾਂ ਦੇ ਵਿੱਚ, ਕਿੱਦਾਂ ਦਾ ਮਾਹੌਲ ਸੀ?
ਦੇਖੋ, ਮਾਹੌਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀਗਾ, ਉਹਨਾਂ ਦੇ ਵਿੱਚ ਬਹੁਤ ਉਤਸ਼ਾਹ ਸੀਗਾ।
ਜਿੰਨੇ ਵਰਕਰ ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਸੀਗੇ, ਜਾਂ ਸਾਡੀਆਂ ਬੀਬੀਆਂ ਤੋਂ ਲਾ ਲਓ ਜਾਂ ਯੂਥ ਵਾਲਿਆਂ ਤੋਂ ਲਾ ਲਓ, ਜਿੰਨੇ ਮਤਲਬ ਵੀ ਘਰ ਘਰ ਦੇ ਵਿੱਚ ਸੁਖਵਿੰਦਰ ਕੌਰ ਰੰਧਾਵਾ ਦੀ ਵੋਟ ਵਾਸਤੇ ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਤਾਂ ਜਿੰਨੇ ਵਰਕਰ ਸੀ ਉੱਥੇ ਪੂਰੇ ਡਟੇ ਰਹੇ ਨੇ। ਕੋਈ ਇਹਦੇ ਵਿੱਚ ਦੋ ਰਾਏ ਨਹੀਂ, ਸ਼੍ਰੋਮਣੀ ਅਕਾਲੀ ਦਲ ਪਹਿਲੇ ਨੰਬਰ ਤੇ ਹੈ, ਕੋਈ ਹੈ ਨਹੀਂ, ਸਾਡੀ ਜਿੱਤ ਪ੍ਰਾਪਤ ਹੈ। ਉਹਨੇ ਵਰਕਰਾਂ ਨੂੰ ਦੇਖ ਕੇ ਅੱਜ ਜੋ ਕਿ ਸਾਡੇ ਜ਼ਿਲ੍ਹਾ ਸੰਗਰੂਰ ਦੇ ਵਿੱਚ ਸਰਦਾਰ ਸੁਖਜਿੰਦਰ ਸਿੰਘ ਸੰਘਰੇੜੀ ਸਾਹਿਬ, ਸਾਡੇ ਬਲਦੇਵ ਸਿੰਘ ਮਾਨ ਜੀ, ਗੋਲਡੀ ਜੀ ਦੇ ਅਗਵਾਈ ਦੇ ਹੇਠ ਜਿਹੜੀ ਅੱਜ ਮੀਟਿੰਗ ਰੱਖੀ ਗਈ ਹੈ, ਸਾਡੇ ਵਰਕਰਾਂ ਦੇ ਵਿੱਚ ਬੜਾ ਉਤਸ਼ਾਹ ਹੋਇਆ। ਜਿਵੇਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਚੋਣ ਆ ਰਹੀ ਹੈ, ਜਿਵੇਂ ਜਿਵੇਂ ਡਿਊਟੀ ਜਿਹਨੂੰ ਜਿਹਨੂੰ ਟਿਕਟ ਮਿਲੀ, ਅਸੀਂ ਪੂਰਾ ਡਟ ਕੇ ਐਨ ਪੂਰਾ ਪੂਰਾ ਮੁਕਾਬਲਾ ਕਰਾਂਗੇ, ਪੂਰੀ ਜਿੱਤ ਪ੍ਰਾਪਤ ਕਰਾਂਗੇ। 2000 ਜਿਹੜੀ 27 ਦੀ ਚੋਣ ਆਊਗੀ, ਉਹਦੇ ਵਿੱਚ ਵੀ ਅਸੀਂ ਜਿੱਤ ਪ੍ਰਾਪਤ ਕਰਾਂਗੇ।
ਇਸਤਰੀ ਵਿੰਗ ਦਾ ਵੀ ਜੋਸ਼ ਕਿਤੇ ਘੱਟ ਨਹੀਂ ਲੱਗਦਾ। ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਨੇ ਸੰਘਰੇੜੀ ਸਾਹਿਬ, ਕਿਵੇਂ ਦੇਖਦੇ ਹੋ ਤਰਨਤਾਰਨ ਜਿਮਨੀ ਚੋਣ 'ਚ ਤੁਸੀਂ ਦੱਬ ਕੇ ਪ੍ਰਚਾਰ ਕੀਤਾ, ਕਿੱਦਾਂ ਦਾ ਮਾਹੌਲ ਸੀ, ਕਿਵੇਂ ਲੋਕਾਂ ਨੂੰ ਡਰਾਇਆ ਗਿਆ?
ਦੇਖੋ, ਤਰਨਤਾਰਨ ਦੀ ਚੋਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੇ ਜੋ ਸ਼ਕਤੀ ਪ੍ਰਦਰਸ਼ਨ ਕੀਤਾ, ਜੋ ਵੋਟ ਬੈਂਕ ਪ੍ਰਾਪਤ ਕੀਤਾ, ਉਹਦੇ ਮੱਦੇਨਜ਼ਰ ਰੱਖਦੇ ਅਸੀਂ ਜ਼ਿਲ੍ਹਾ ਸੰਗਰੂਰ ਦੇ ਵਿੱਚ 5 ਵਿਧਾਨ ਸਭਾ ਹਲਕੇ ਦੀ ਮੀਟਿੰਗ ਸੱਦੀ ਹੈ। ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਆ ਰਹੀਆਂ ਨੇ ਸਿਰ ਤੇ, ਔਰ ਸਾਡੇ ਵਰਕਰਾਂ ਦੇ ਵਿੱਚ ਇੰਨਾ ਉਤਸ਼ਾਹ ਹੈ ਕਿ ਵਰਕਰ ਸਾਡੇ ਆਪ ਇੱਕ ਇੱਕ ਮਤਲਬ ਜਿਹੜਾ ਜ਼ੋਨ ਹੈ, ਤਿੰਨ ਤਿੰਨ ਉਮੀਦਵਾਰ, ਸਾਡੇ ਚਾਰ ਚਾਰ ਉਮੀਦਵਾਰ ਮਤਲਬ ਚੋਣ ਲੜਨ ਨੂੰ ਤਿਆਰ ਨੇ। ਔਰ ਸਮੁੱਚਾ ਜਿਹੜਾ ਸਾਡਾ ਜ਼ਿਲ੍ਹਾ ਸੰਗਰੂਰ ਹੈ, ਉਹ ਪੰਥਕ ਹਲਕਾ ਹੈ, ਮੁੜ ਸੁਰਜੀਤ ਹੋ ਰਿਹਾ ਹੈ। ਜਿਸ ਤਰ੍ਹਾਂ ਪਹਿਲਾਂ ਵੀ ਜ਼ਿਕਰ ਕੀਤਾ ਕਿ 1985 ਵਾਲਾ ਜੋ ਇਤਿਹਾਸ ਹੈ, 40 ਸਾਲ ਬਾਅਦ ਸ਼੍ਰੋਮਣੀ ਅਕਾਲੀ ਦਲ ਸਾਰੇ ਸੀਟਾਂ ਜਿੱਤੂਗਾ। ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਅਸੀਂ ਪੂਰੇ ਡਟ ਕੇ ਲੜਾਂਗੇ ਔਰ ਸਰਕਾਰ ਦੀ ਜੋ ਧੱਕੇਸ਼ਾਹੀ ਕੀਤੀ ਹੈ, ਉਹਦੇ ਖਿਲਾਫ ਡਟਾਂਗੇ ਔਰ ਸਾਡੇ ਵਰਕਰਾਂ 'ਚ ਹੌਸਲੇ ਪੂਰੇ ਬੁਲੰਦ ਨੇ। 2027 ਦੀ ਜਿਹੜੀ ਚੋਣ ਹੋਣੀ ਹੈ ਵਿਧਾਨ ਸਭਾ ਦੀ, ਇਹ ਉਹਦਾ ਇੱਕ ਪਹਿਲੂ ਹੋਊਗਾ, ਕਿਉਂਕਿ ਜਿਹੜੀ ਬਲਾਕ ਸੰਮਤੀ ਹੈ ਇਹ ਮੁੱਢਲੀ ਇਕਾਈ ਹੈ, ਜ਼ਿਲ੍ਹਾ ਪ੍ਰੀਸ਼ਦ ਜ਼ਿਲ੍ਹਾ ਪੰਚਾਇਤੀ ਰਾਜ ਦੇ ਵਿੱਚ ਸਿਰੇ ਦੀ ਇਕਾਈ ਹੈ। ਇਹ ਚੋਣਾਂ ਜਿੱਤ ਕੇ ਅਸੀਂ ਪੰਥ ਦੀ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ 'ਚ ਪਾਵਾਂਗੇ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਜੋ ਹੱਥ ਨੇ ਮਜ਼ਬੂਤ ਕਰਾਂਗੇ। ਔਰ ਸਾਨੂੰ ਪੂਰੀ ਉਮੀਦ ਹੈ ਕਿ ਸਾਡੇ ਵਰਕਰ ਨੇ ਜਿਹੜੇ ਦਿਨ ਰਾਤ ਇੱਕ ਕਰਕੇ ਟੀਮਾਂ ਬਣਾ ਕੇ ਆਪਣੀਆਂ ਪਿੰਡਾਂ ਦੇ ਵਿੱਚ ਜਾ ਕੇ ਸ਼੍ਰੋਮਣੀ ਅਕਾਲੀ ਦਲ ਜੋ ਚੋਣ ਨਿਸ਼ਾਨ ਤੱਕੜੀ ਹੈ, ਉਹਨੂੰ ਪ੍ਰੇਰਿਤ ਕਰਕੇ ਸਫਲਤਾ ਵੱਲ ਵਧਣਗੇ।
ਸਾਡੇ ਨਾਲ ਸਾਬਕਾ ਐਗਜ਼ੀਕਿਊਟਿਵ ਮੈਂਬਰ ਨੇ ਜੋਗਾ ਸਿੰਘ ਫੱਗੂਵਾਲਾ। ਫੱਗੂਵਾਲਾ ਸਾਹਿਬ, ਕਿਵੇਂ ਦੇਖਦੇ ਹੋ, ਜੋਸ਼ ਕਿੰਨਾ ਕੁ ਵਰਕਰ?
ਮੈਂ ਤੁਹਾਨੂੰ ਇਹਦੇ ਸੰਬੰਧ 'ਚ ਇੱਕੇ ਗੱਲ ਦੱਸਣੀ ਚਾਹੁੰਦਾ ਕਿ ਜਦੋਂ ਕਹਿੰਦੇ ਨੇ ਨਾ ਸੁਖਬੀਰ ਦਾ ਡਾਊਨਫਾਲ ਆ ਗਿਆ, ਅਕਾਲੀ ਦਲ ਖਤਮ ਹੋ ਗਿਆ, ਅਸੀਂ ਪਰ ਡੋਲੇ ਨਹੀਂ। ਮੈਂ ਵਿਦੇਸ਼ ਦੀ ਧਰਤੀ ਤੇ ਕੈਨੇਡਾ ਜਾ ਕੇ ਗੱਲ ਕੀਤੀ, 100 ਬੰਦੇ 'ਚ ਗੱਲ ਕੀਤੀ, ਮਹਾ ਅਕਾਲੀ ਦਲ ਚੜ੍ਹਦੀ ਕਲਾ ਹੈ। ਪਰ ਉਹਦੀ ਤੁਹਾਨੂੰ ਇੱਕ ਉਦਾਹਰਨ ਸਬੂਤ ਦਿੰਦਾ, ਸਾਡੇ ਪਰਿਵਾਰ ਵੱਲੋਂ ਜਿੱਦੇ ਕਾਊਂਟਿੰਗ ਹੋਣ ਲੱਗੀ ਤਰਨ ਤਾਰਨ ਦੀ, ਬੱਚਿਆਂ ਦੇ ਫੋਨ ਆਏ, ਕਹਿੰਦੇ ਸੁਖਬੀਰ ਜਿੱਤ ਰਿਹਾ। ਮੈਂ ਕਿਹਾ ਤੁਸੀਂ ਤੁਹਾਡੇ ਮੂੰਹ ਤੋਂ ਕਹਾਉਣਾ ਸੀ, ਤੁਹਾਡੇ ਮੂੰਹ ਤੋਂ ਮੈਂ ਕਹਾਤਾ, ਪਰ ਅਸੀਂ ਕਦੇ ਵੀ ਨਹੀਂ ਹਾਰੇ। ਹੁਣ ਤਾਂ ਇਹ ਤਾਂ ਚੋਣ ਹਾਰੀ, ਇਹ ਤਾਂ ਜਮੀ ਜਿੱਤ ਗਏ, ਪਰ ਸ਼੍ਰੋਮਣੀ ਅਕਾਲੀ ਦਲ ਸਦਾ ਹੀ ਚੜ੍ਹਦੀ ਕਲਾ 'ਚ ਰਹੂਗਾ। ਖੇਤਰੀ ਪਾਰਟੀ ਦੀ ਪੰਜਾਬ ਨੂੰ ਬਹੁਤ ਜ਼ਿਆਦਾ ਲੋੜ ਹੈ। ਜਿੰਨੇ ਮੋਰਚੇ ਲੜ ਕੇ ਪੰਜਾਬ ਦਾ ਸਵਾਰਿਆ ਸ਼੍ਰੋਮਣੀ ਅਕਾਲੀ ਦਲ ਨੇ ਸਵਾਰਿਆ, ਜਿੰਨੀਆਂ ਸੜਕਾਂ ਬਣਾਈਆਂ ਨੇ, ਜਿੰਨੇ ਵੀ ਕੰਮ ਕੀਤੇ ਨੇ ਸ਼੍ਰੋਮਣੀ ਅਕਾਲੀ ਦਲ ਨੇ ਕੀਤੇ ਨੇ। ਵਿਦੇਸ਼ ਵਿੱਚ ਜਦੋਂ ਵੀ ਕਿਤੇ ਬਹਿੰਦੇ ਸੀ, ਅਸੀਂ ਆਪਦੇ ਪਾਰਟੀ ਦੀ ਗੱਲ ਕਰਦੇ ਸੀ, ਪਾਰਟੀ ਹੁਣ ਚੜ੍ਹਦੀ ਕਲਾ। ਹੁਣ ਸਾਨੂੰ ਵਿਦੇਸ਼ ਤੋਂ ਫੋਨ ਆ ਰਹੇ ਨੇ ਵੀ ਹੁਣ ਤੁਸੀਂ ਚੜ੍ਹਦੀ ਕਲਾ 'ਚ ਹੋ।
ਜਦੋਂ ਵਰਕਰ ਆਪਣੀ ਪਾਰਟੀ ਦੀ ਗੱਲ ਕਰਦੇ ਨੇ, ਵਰਕਰ ਵਿਦੇਸ਼ਾਂ ਦੇ ਵਿੱਚ ਜਾ ਕੇ ਵੀ ਗੱਲ ਕਰਦੇ ਨੇ। ਸਾਡੇ ਨਾਲ ਹਲਕਾ ਇੰਚਾਰਜ ਬਿਨਰਜੀਤ ਸਿੰਘ ਗੋਲਡੀ ਮੌਜੂਦ ਨੇ। ਗੋਲਡੀ ਜੀ, ਕਿਵੇਂ ਦੇਖਦੇ ਹੋ, ਕਿੰਨਾ ਕੁ ਵਰਕਰਾਂ ਦੇ ਵਿੱਚ ਜੋਸ਼ ਆ?
ਬਹੁਤ ਵਧੀਆ ਭਰਵਾਂ ਹੁੰਗਾਰਾ ਮਿਲਦਾ ਹਮੇਸ਼ਾ। ਤੇ ਜਿਹੜੀ ਪਿਛਲੇ ਤਰਨਤਾਰਨ ਦਾ ਜਿਹੜਾ ਸਾਡਾ ਸਮਾਂ ਗੁਜ਼ਰਿਆ ਨਾ, ਇਹ ਪੰਜਾਬ ਦੇ ਲੋਕਾਂ ਦੀ ਜਿੱਤ ਉਸ ਹੰਕਾਰੀ ਲੋਕਾਂ ਦੇ ਖਿਲਾਫ ਜਿਹੜੇ ਕਹਿੰਦੇ ਸੀ ਕਿ ਅਕਾਲੀ ਦਲ ਤਾਂ ਮੁੱਕ ਗਿਆ, ਡਾਇਨਾਸੌਰ ਦੀ ਗੱਲ ਕਰ ਲਈ, ਅਸੀਂ ਤਾਂ ਸੰਗਲ ਪਾ ਕੇ ਡਾਇਨਾਸੌਰ ਵੀ ਲਈ ਜਾਂਦੇ ਹਾਂ। ਸੋ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਸਪਸ਼ਟ, ਭਗਵੰਤ ਮਾਨ ਸਿਆਂ, ਜਿੰਨਾ ਜ਼ੋਰ ਲਾਉਣਾ ਸੀ ਲਾ ਲਿਆ, ਜਿੰਨਾ ਜ਼ੋਰ ਹੁਣ ਲਾਉਣਾ ਹੋਰ ਲਾ ਲੈ। ਮੇਰੀ ਸੁਣ ਲੈ, ਤੁਸੀਂ ਕਿੱਕਲੀ ਗਾਈ ਸੀ, ਲੋਕਾਂ ਨੇ ਨਾ 2027 ਤੇਰੀ ਕਿੱਕਲੀ ਪਵਾਉਣੀ ਹੈ, ਮੈਂ ਗਰੰਟੀ ਕਰਦਾ ਅੱਜ, ਠੀਕ ਹੈ। ਦੂਜੀ ਗੱਲ, ਅੱਜ ਅਸੀਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੇ ਚੋਣਾਂ ਵਾਸਤੇ ਮੀਟਿੰਗ ਕੀਤੀ ਹੈ ਜ਼ਿਲ੍ਹੇ ਦੀ। ਉਹਦੇ 'ਚ ਅਸੀਂ ਆਉਣ ਵਾਲੇ ਸਮੇਂ 'ਚ ਤਕੜੀ ਚੋਣ ਨਿਸ਼ਾਨ ਤੇ ਤਕੜੇ ਹੋ ਕੇ ਇਲੈਕਸ਼ਨ ਲੜਨੀ ਹੈ। ਸਰਕਾਰ ਕਦੋਂ ਮਰਜ਼ੀ ਅਨਾਉਂਸ ਕਰੇ, ਸਾਡੀ ਤਿਆਰੀ ਪੂਰੀ ਹੈ। ਤੇ ਤਰਨਤਾਰਨ ਦੀ ਜਿਹੜੀ ਚੋਣ ਹੈ ਉਹਨੂੰ ਅਸੀਂ ਜਿੱਤੀ ਮੰਨਦੇ ਹਾਂ, ਕਿਉਂਕਿ ਸਰਕਾਰ ਨੇ, ਮੈਂ ਉੱਥੇ ਇਸ ਚੀਜ਼ ਦਾ ਗਵਾਹ, ਘੱਟੋ ਘੱਟ 40 ਤੋਂ ਵੱਧ ਨਜਾਇਜ਼ ਪਰਚੇ ਜਿਹੜੇ ਨੇ ਸਰਪੰਚਾਂ ਤੇ ਮੋਹਤਬਰ ਸੱਜਣਾਂ ਤੇ ਦਿੱਤੇ ਨੇ। ਇਸ ਤੋਂ ਵੱਧ ਮਾੜਾ ਕੀ ਹੋ ਸਕਦਾ ਕਿ ਬੀਬੀਆਂ ਦੇ ਪਰਚੇ ਦਿੱਤੇ ਯਾਰ। ਹੋਰ ਛੱਡੋ, ਭਗਵੰਤ ਮਾਨ ਦੇ ਤਾਂ ਇਹ ਹਾਲਾਤ ਹੋਏ ਪਏ ਨੇ, ਕੇਜਰੀਵਾਲ ਹੋਰਾਂ ਦੇ ਦਿੱਲੀਆਂ ਦੇ ਹਾਲਾਤ ਹੋਏ ਪਏ ਨੇ ਕਿ ਜਿਹੜੇ ਬੰਦਾ ਇਹਨਾਂ ਦੇ ਖਿਲਾਫ ਬੋਲਦਾ, ਕਿਤੇ ਪੋਸਟ ਸਾਂਝੀ ਕਰਦਾ, ਕਿਤੇ ਕਮੈਂਟ ਕਰਦਾ, ਤੁਹਾਡੇ ਪਿੰਡ ਵਾਲੇ ਫੱਗੂ ਵਾਲੇ ਦੇਖ ਲਓ, ਉਹਨਾਂ ਦੀ 20-20 ਦਿਨ ਮਹੀਨਾ ਮਹੀਨਾ ਜੇਲ੍ਹ ਕਟਾਉਂਦੇ ਨੇ। ਤੇ ਜੇਲ੍ਹ 'ਚ ਵੀ ਇਹ ਪਤਾ ਵੀ 200-250 ਬੰਦਾ ਤਾਂ ਸੰਗਰੂਰ ਜੇਲ੍ਹ 'ਚ ਬੈਠਾ ਹੈ, ਜਿਨ੍ਹਾਂ ਨੂੰ ਉਹਨਾਂ ਨੇ ਸਿਰਫ ਇਸ ਗੱਲ 'ਚ ਅੰਦਰ ਪਰਚਾ ਦੇ ਕੇ ਅੰਦਰ ਕੀਤਾ ਕਿ ਉਹਨਾਂ ਨੇ ਉਹਨਾਂ ਦੇ ਖਿਲਾਫ ਕਿਤੇ ਕੋਈ ਕਮੈਂਟ ਪਾਇਆ ਹੋਊਗਾ ਜਾਂ ਟਿੱਪਣੀ ਕੀਤੀ ਹੋਊਗੀ, ਟਿੱਪਣੀ ਕਰਨ ਤੇ ਵੀ।
ਜਿਵੇਂ ਭਗਵੰਤ ਸਿੰਘ ਮਾਨ ਅਕਸਰ ਕਿਹਾ ਕਰਦੇ ਤੇ ਵੀ ਪੋਲਟਰੀ ਫਾਰਮ ਖੋਲ੍ਹ ਲਓ, ਇੰਨੀ ਸਿਕਿਉਰਿਟੀ ਲਈ ਫਿਰਦੇ ਹੋ। ਭਗਵੰਤ ਸਿੰਘ ਮਾਨ ਤਾਂ ਹੁਣ ਸ਼ਰੇਆਮ ਫਿਰਦੇ ਨੇ, ਉਹਨਾਂ ਦਾ ਬਹੁਤ ਘੱਟ ਸਿਕਿਉਰਿਟੀ ਹੁੰਦੀ।
ਬਹੁਤ ਘੱਟ ਹੁੰਦੀ ਹੈ। ਹੈਂ, ਕਿਆ ਕਮਾਲ ਹੈ ਫੱਗੂ ਵਾਲਾ ਸਾਹਿਬ, ਬਾਕੀ ਸਹੀ ਗੱਲ ਹੈ, ਕੱਲੇ ਹੀ ਆਉਂਦੇ ਨੇ, ਕੱਲੇ ਹੀ ਜਾਂਦੇ ਨੇ। ਲੋਕ ਉਡੀਕ ਰਹੇ ਨੇ ਕਿ ਭਗਵੰਤ ਮਾਨ ਜਿਹੜਾ ਉਹ ਮੋਢੇ ਤੇ ਸਿਲੰਡਰ ਰੱਖ ਕੇ ਕਦੋਂ ਭਰਾਉਣ ਆਊਗਾ। ਤੁਸੀਂ ਵੀ ਉਡੀਕਦੇ ਹੋਵੋਗੇ ਗੈਸ ਏਜੰਸੀ ਦੇ ਬਾਹਰ ਜਿਹੜਾ ਕਹਿੰਦਾ ਨਾ ਸਿਲੰਡਰ ਭਰਾਉਣ ਵਾਸਤੇ, ਜਿਹੜਾ ਤੰਜ ਕੱਸਦਾ ਹੁੰਦਾ ਸੀ। ਮਾਨ ਸਾਹਿਬ, ਜੇ ਤੁਸੀਂ ਤੁਹਾਡੇ 'ਚ ਹੁਣ ਜੁਰਤ ਰੱਖਦੇ ਹੋ ਗੱਲਾਂ ਕਹਿਣ ਦੀ ਜਿਹੜੀਆਂ ਕਹੀਆਂ ਸੀਆਂ, ਤੁਹਾਡਾ ਪਿੰਡ ਆਪਣਾ ਪਿੰਡ ਸਤੌਜ ਹੈ, ਉੱਥੇ ਬਿਨਾਂ ਸਿਕਿਉਰਿਟੀ ਤੋਂ ਆ ਜਾਓ, ਪਿੰਡ ਦੇ ਬਾਹਰ ਲਿਖ ਕੇ ਲਾਇਆ ਹੋਇਆ ਵੀ ਆਮ ਆਦਮੀ ਅਲਾਊਡ ਨਹੀਂ ਹੈ। ਸੋ ਮੇਰਾ ਕਹਿਣ ਦਾ ਮਤਲਬ ਇਹ ਹੈ, ਕਹਿਣਾ ਜ਼ੁਬਾਨ 'ਚੋਂ ਬੋਲਣਾ ਤੇ ਉਹਨੂੰ ਪੁਗਾਉਣਾ, ਇਹ 'ਚ ਜ਼ਮੀਨ ਅਸਮਾਨ ਦਾ ਅੰਤਰ ਹੈ। ਤੁਸੀਂ ਦੂਜਿਆਂ ਤੇ ਤੰਜ ਕੱਸਦੇ ਸੀ, ਬੀਬੀ ਬਾਦਲ ਤੇ, ਬਾਦਲ ਸਾਹਿਬ ਤੇ, ਸੁਖਬੀਰ ਜੀ ਤੇ, ਉਹਨਾਂ ਦੇ ਤਾਂ ਭਾਈ ਉਹ ਤਾਂ MP, MLA, ਮੰਤਰੀ, ਮੁੱਖ ਮੰਤਰੀ ਰਹੇ ਹੈਗੇ ਸੀ ਤਾਂ ਸਿਕਿਉਰਟੀਆਂ ਸੀਆਂ। ਮਾਫ ਕਰਨਾ, ਜਿਹੜੇ ਤੁਹਾਡੇ ਘਰ ਦੇ ਵਿੱਚ ਤੁਹਾਡੇ ਧਰਮ ਪਤਨੀ ਜੀ, ਭੈਣ ਜੀ ਹੋਰੀ, ਸਾਡੀ ਭੈਣ, ਸਾਡੀ ਮਾਤਾ ਸ਼੍ਰੀ ਜਿੰਨੇ ਨੇ, ਤੁਹਾਡੇ ਜੀਜਾ ਜੀ, ਤੁਹਾਡੇ ਹੋਰ ਫਲਾਣੇ ਢਿਮਕਾਣੇ ਜਿਹੜੇ ਨੇ, ਉਹ ਜਿਹੜੇ 2-200, 100-100, 50-50 ਬੰਦੇ ਰੂਟ ਲਵਾ ਲਵਾ ਤੁਰੇ ਫਿਰਦੇ ਨੇ, ਉਹਨਾਂ ਨੇ ਕਿਹੜੀ ਇਹੋ ਜਿਹੀ ਪੰਜਾਬ ਲਈ ਕੁਰਬਾਨੀ ਕੀਤੀ ਹੈ ਵੀ ਜਿਹਦੇ ਕਰਕੇ ਉਹਨਾਂ ਨੂੰ ਸਿਕਿਉਰਟੀਆਂ ਦਿੱਤੀਆਂ ਹੋਈਆਂ ਨੇ? ਸੋ ਦੂਜੇ ਪਾਸੇ ਤੁਸੀਂ ਫਿਰ ਪੰਜਾਬ ਦੇ ਲਾਅ ਐਂਡ ਆਰਡਰ ਦੀ ਗੱਲ ਬੜੀ ਕੀਤੀ, ਤੁਸੀਂ ਪੰਜਾਬ 'ਚ ਨਸ਼ੇ ਦੀ ਬੜੀ ਗੱਲ ਕੀਤੀ, ਤੁਸੀਂ ਪੰਜਾਬ ਦੇ ਕਰਜ਼ੇ ਦੀ ਬੜੀ ਗੱਲ ਕੀਤੀ। ਕੋਈ ਇਹੋ ਜਿਹਾ ਇੱਕ ਕੰਮ ਤਾਂ ਦੱਸੋ ਨਾ ਵੀ ਜਿਹੜਾ ਤੁਸੀਂ ਪਾਸ ਕਰਤਾ। ਇਕੱਲੇ ਪਰਚੇ ਦੇਣ ਤੋਂ ਆ ਨਛੱਤਰ ਗਿੱਲ, ਸਾਡਾ ਜੋ IT ਦਾ ਪ੍ਰਧਾਨ, ਇੱਕ ਬੰਦਾ ਆਪਣੀ ਲੜਾਈ ਲੜ ਰਿਹਾ, ਉਹ ਸਾਡੀ ਭੈਣ ਕੰਚਨਪ੍ਰੀਤ ਨੂੰ ਉਹਦੇ ਨਾਲ ਖੜਾ ਕਿ ਪਤਾ ਨਹੀਂ ਜਿਹੇ ਜਿਹੇ ਹਾਲਾਤ ਨੇ ਪੰਜਾਬ ਦੇ ਵਿੱਚ ਗੈਂਗਸਟਰਵਾਦ ਵਾਲੇ ਹੋਏ ਪਏ ਨੇ, ਹਰ ਬੰਦੇ ਨੂੰ ਇਹ ਡਰ ਲੱਗਿਆ ਰਹਿੰਦਾ ਕਿ ਹੁਣ ਗੋਲੀ ਵੱਜੀ ਕਿ ਹੁਣ ਗੋਲੀ ਵੱਜੀ। ਉਹ ਉੱਥੇ ਇੱਕ ਪ੍ਰਾਈਵੇਟ ਬੰਦੇ ਉਹਦੇ ਪਿੱਛਾ ਕਰ ਰਹੇ ਨੇ, ਉਹਨਾਂ ਨੂੰ ਰੋਕਿਆ ਤੁਸੀਂ। ਉਹ ਜੇ ਜੁਰਤ ਰੱਖਦੇ ਸੀ ਇਲੈਕਸ਼ਨ ਦੇ ਵਿੱਚ ਪਰਚਾ ਦਿੰਦੇ ਉਹ। ਅੱਜ ਇਲੈਕਸ਼ਨ ਟੱਪ ਗਈ, ਉਹ ਤੋਂ ਬਾਅਦ ਬੰਦੇ ਦੇ ਪਰਚਾ ਦਿੱਤਾ ਤੇ ਉਸ ਤੋਂ ਬਾਅਦ ਜੀ ਤੁਸੀਂ ਉਹਨੂੰ ਚੱਕ ਲਿਆ ਤੇ ਚੱਕ ਕੇ ਫੇਰ ਕਿਹੜਾ ਫਾਂਸੀ ਲਾ ਦੋਗੇ? ਤੁਹਾਡੇ ਵਰਗੇ ਇਹੋ ਜਿਹੇ 50 ਪਰਚੇ ਪਹਿਲਾਂ ਹੁੰਦੇ ਨੇ, 50 ਪਰਚੇ ਹੋਰ ਦੇਣਗੇ, ਕੋਈ ਫਰਕ ਨਹੀਂ ਪੈਂਦਾ।
ਅੱਜ ਲਾਲਜੀਤ ਸਿੰਘ ਭੁੱਲਰ ਨੇ ਬਿਆਨ ਦਿੱਤਾ ਵੀ ਗੈਂਗਸਟਰਾਂ ਤੋਂ ਫੋਨ ਕਰਾ ਕਰਾ ਕੇ ਜਿਹੜੀ ਵੋਟ ਅਕਾਲੀ ਦਲ ਨੂੰ ਪਈ ਆ, ਉਹ ਗੈਂਗਸਟਰਾਂ ਨੇ ਪਵਾਈ ਆ ਕਿ ਨਾ ਕਿ ਅਕਾਲੀ ਦਲ ਨੂੰ।
ਉਹਨੂੰ ਪੁੱਛੋ, ਜੇ ਤੁਹਾਨੂੰ ਇਹ ਲੱਗਦਾ ਕਿ ਗੈਂਗਸਟਰਾਂ ਦਾ ਰਾਜ ਚੱਲਦਾ ਹੈ, ਫਿਰ ਸਰਕਾਰ ਤੁਹਾਡੀ ਟੱਟੂ ਦੀ ਚਲਾਉਂਦੇ ਹੋ ਤੁਸੀਂ? ਤੁਹਾਡੀ ਸਰਕਾਰ ਕਾਹਦੀ ਹੈ? ਤੁਹਾਡੀ ਇੰਟੈਲੀਜੈਂਸ ਕੀ ਹੈ? ਫਿਰ ਤੁਹਾਡੇ ਪੱਲੇ ਕੀ ਹੈ? ਤੁਸੀਂ ਤਾਂ ਇਹ ਦੱਸੋ ਵੀ ਜਿਹੜੇ ਬੰਦੇ ਨੂੰ ਤੁਸੀਂ 2022 ਚ ਕੀ ਕਹਿੰਦੇ ਸੀ, ਹਰਮੀਤ ਸੰਧੂ ਨੂੰ ਪੁੱਛੋ ਇਹਨਾਂ ਨੂੰ ਵੀ 2022 ਚ ਕੀ ਕਹਿੰਦੇ ਸੀ, 2022 ਚ ਉਹਦੇ ਤੇ ਕੀ ਕੀ ਇਲਜ਼ਾਮ ਲਾਉਂਦੇ ਸੀ, ਤੇ ਅੱਜ ਉਹੀ ਤੁਹਾਡਾ ਕੈਂਡੀਡੇਟ ਹੈ ਤੇ ਹੁਣ ਚੰਗਾ ਬਣ ਗਿਆ। ਹੁਣ ਦੁੱਧ ਧੋ ਤੇ ਕਿਹੜਾ ਸਰਫ ਆ ਗਿਆ ਤੁਹਾਡੇ ਕੋਲ ਵੀ ਜਿਹਦੇ ਨਾਲ ਉਹ ਦੁੱਧ ਧੋ ਕੇ ਐਨ ਸਾਫ਼ ਕਰਕੇ ਤੇ ਉਹਨੂੰ ਕਲੀਨ ਕਰਕੇ ਸੁਕਾ ਕੇ ਪਾਤਾ। ਸੋ ਮੇਰਾ ਕਹਿਣ ਦਾ ਐਵੇਂ ਸਾਰੀ ਤੁਸੀਂ ਇੱਕ ਚੀਜ਼ ਨੋਟ ਕਰੋ, ਜਦੋਂ ਦਾ ਇਹ ਰਿਜ਼ਲਟ ਆਏ ਨੇ ਪੂਰੀ ਆਮ ਆਦਮੀ ਪਾਰਟੀ ਦੇ, ਕੱਲ ਵੀ ਮੈਂ ਦੇਖ ਰਿਹਾ ਕਿ ਗੰਜਾ ਜਿਹਾ ਪਟਿਆਲੇ ਵਾਲਾ ਉਹ ਪੰਨੂ ਕੀ ਆ ਪੰਨੂ ਹਨਾ ਗੰਜਾ, ਉਹ ਲੱਗਿਆ ਹੈਂ, ਉਧਰੋਂ ਮੰਤਰੀ ਲੱਗੇ ਨੇ, ਹੋਰ ਲੱਗੇ ਨੇ, ਦੋਏ ਅਕਾਲੀ ਦਲ ਬਾਦਲ, ਅਕਾਲੀ ਦਲ ਬਾਦਲ, ਅਕਾਲੀ ਦਲ, ਅਕਾਲੀ ਦਲ ਐ ਅਕਾਲੀ ਦਲ। ਉਹ ਤੁਸੀਂ ਕੁਝ ਹੋਰ ਕਰ ਲਓ ਪੰਜਾਬ ਲਈ ਭਾਈ। ਬਾਦਲ ਤਾਂ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਤਾਂ ਖੜਾ ਹੈਗੇ ਆ ਅਸੀਂ ਤਾਂ। ਪਰਚੇ ਤੁਸੀਂ ਦੇਈ ਜਾਂਦੇ ਹੋ ਸਾਡੇ ਤੇ, ਸਾਡੀਆਂ ਮਾਵਾਂ ਭੈਣਾਂ ਦੇ ਪਰਚੇ ਦੇਈ ਜਾਂਦੇ ਹੋ, ਸਾਡੇ ਪਰਿਵਾਰਾਂ ਦੇ ਪਰਚੇ ਦੇਈ ਜਾਂਦੇ ਹੋ। ਤੁਸੀਂ ਕੀ ਨਹੀਂ ਇਹੋ ਜਿਹਾ ਕਰ ਰਹੇ? ਜਿਹੜਾ ਹੱਥਕੰਡਾ ਅਪਣਾਉਣਾ ਅਪਣਾ ਲਓ, ਪਰ ਪੰਜਾਬ ਨੂੰ ਤਾਂ ਬਚਾ ਲਓ। ਪੰਜਾਬ ਦੇ ਉੱਪਰ ਕਰਜ਼ੇ ਦੀ ਪੰਡ ਕਿੱਡੀ ਹੋਈ ਹੈ। ਤੁਸੀਂ ਸਭ ਤੋਂ ਵੱਡਾ ਰੌਲਾ ਪਾਉਂਦੇ ਸੀ 2.75 ਕਰੋੜ, 2.75 ਲੱਖ ਕਰੋੜ, 2.5 ਲੱਖ ਕਰੋੜ। ਤੁਹਾਨੂੰ ਪਤਾ ਵੀ ਅੱਜ 4.25 ਲੱਖ ਕਰੋੜ ਤੇ ਪਹੁੰਚ ਗਿਆ। ਉਹ ਕਰਜ਼ਾ ਕਿੱਥੇ ਗਿਆ, ਕਿਹਦਾ?
ਜਿਵੇਂ ਭਗਵੰਤ ਸਿੰਘ ਮਾਨ ਅਕਸਰ ਕਿਹਾ ਕਰਦੇ ਸੀ ਵੀ 1920 ਦੇ ਵਿੱਚ ਜਨਮਿਆ ਅਕਾਲੀ ਦਲ, 2019 ਦੇ ਵਿੱਚ ਖਤਮ। ਹੁਣ ਕਿਵੇਂ ਲੱਗਦਾ?
ਹੁਣ ਆ ਤਾਂ ਹੀ ਤਾਂ ਕਿੱਕਲੀ ਪੈਂਦੀ ਹੈ ਜਿਹੜੀ ਮੈਂ ਕਹਿ ਰਿਹਾ ਨਾ ਕਿ 2025 ਚ ਅਕਾਲੀ ਦਲ ਤਾਂ ਹੁਣ ਵੀ ਖੜਾ। ਤੁਹਾਡੇ ਕੋਲ ਤਾਂ ਅਕਾਲੀ ਦਲ ਦੇ ਕੈਂਡੀਡੇਟ ਹੀ ਤੁਸੀਂ ਅਕਾਲੀ ਦਲ ਦੇ ਗਿੱਦੜਬਾਹਾ ਕਿਉਂ ਲੜਿਆ? ਅਕਾਲੀ ਦਲ ਜਿੱਤਿਆ ਕੌਣ? ਡਿੰਪੀ। ਇੱਥੇ ਤਰਨ ਤਾਰਨ ਕੌਣ ਲੜਿਆ? ਅਕਾਲੀ ਦਲ। ਪਹਿਲਾ ਨੰਬਰ ਅਕਾਲੀ ਦਲ, ਦੂਜਾ ਨੰਬਰ ਅਕਾਲੀ ਦਲ, ਤੀਜਾ ਨੰਬਰ ਅਕਾਲੀ ਦਲ। ਤੁਹਾਡੇ ਕੋਲ ਬੰਦੇ ਤਾਂ ਦੱਸੋ ਕਿਹੜੇ ਨੇ? ਤੁਸੀਂ ਕਹਿੰਦੇ ਹੋ ਅਕਾਲੀ ਦਲ ਖਤਮ ਹੋ ਗਿਆ, ਤੁਹਾਡੇ ਕੋਲ ਤਾਂ ਬੰਦੇ ਅਕਾਲੀ ਦਲ ਦੇ ਲੈ ਕੇ ਗਏ ਹੋ ਤੁਸੀਂ। ਖਤਮ ਤਾਂ ਤਾਂ ਮੰਨਾਂਗੇ ਨਾ, ਮੈਂ ਗਰੰਟੀ ਕਰਦਾ ਵੀ ਤੁਸੀਂ ਆ 22 ਚ ਆਏ ਹੋ, 27 ਬਾਅਦ ਤੁਹਾਡਾ ਦੇਖਿਓ ਵੀ ਕੀ ਹਾਲ ਹੁੰਦਾ। ਜਿਹੜੇ ਆ ਰੌਲਾ ਜਿਹਾ ਪਾਉਂਦਾ ਫਿਰਦਾ ਨਾ, ਟਿਕਟਾਂ ਵੰਡਣਗੇ, ਐ ਸਿੱਟਣਗੇ, ਉਹ ਕਰਨਗੇ ਸਾਡੇ ਜ਼ਿਲ੍ਹੇ 'ਚ ਐ, ਤੁਹਾਡੇ ਜ਼ਿਲ੍ਹੇ 'ਚ ਹੀ ਆ ਕੇ ਦੇਖ ਲਓ। ਤੁਸੀਂ ਕਹਿੰਦੇ ਹੋ ਟਿਕਟਾਂ, ਤੁਹਾਡੇ ਕੋਲੇ ਨਾ ਬੰਦਾ ਨਹੀਂ ਲੱਭਣਾ ਕੋਈ ਤੁਹਾਡੇ ਘਰ ਦੇ ਗੇਟ ਮੂਹਰੇ ਖੜ੍ਹਨ ਨੂੰ। ਇਹ ਗਰੰਟੀ ਹੈ 2027 ਤੁਹਾਡੇ ਨਾਲ ਗਰੰਟੀ ਜਿਹੜੀ ਉਹ ਕੇਜਰੀਵਾਲ ਨਹੀਂ ਦਿੰਦਾ ਦਿੱਲੀ ਵਾਲਾ ਲਿਖ ਕੇ, ਮੈਂ ਤੁਹਾਨੂੰ ਅੱਜ ਲਿਖ ਕੇ ਗਰੰਟੀ ਦਿੰਦਾ ਵੀ 2027 ਦੀ ਚੋਣ ਵੇਲੇ ਤੁਸੀਂ ਲੱਭਦੇ ਵੀ ਰਹੋਗੇ ਤਾਂ ਵੀ ਨਹੀਂ ਕੋਈ ਲੱਭਣਾ ਤੁਹਾਨੂੰ ਇਲੈਕਸ਼ਨ ਲੜਨ ਵਾਲਾ।
ਅਕਾਲੀ ਦਲ ਦੇ ਜਿਹੜੇ ਹੌਸਲੇ ਨੇ ਉਹ ਬੁਲੰਦ ਹੋ ਚੁੱਕੇ ਨੇ। ਤਰਨਤਾਰਨ ਸੀਟ ਤੋਂ ਬਾਅਦ ਅਕਾਲੀ ਦਲ ਪੱਬਾ ਭਾਰ ਹੋ ਗਿਆ। ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਲਈ ਅੱਜ ਤੋਂ ਹੀ ਡਿਊਟੀਆਂ ਲਾ ਦਿੱਤੀਆਂ। ਅੱਜ ਨਾਨਕਿਆਣਾ ਸਾਹਿਬ ਵਿਖੇ ਸ਼੍ਰੋਮਣੀ ਅਕਾਲੀ ਦਲ ਦੀ ਭਰਵੀਂ ਮੀਟਿੰਗ ਨੇ ਇਹ ਦਰਸਾ ਦਿੱਤਾ ਵੀ ਜਿਹੜੇ ਅਕਾਲੀ ਦਲ ਦੇ ਵਰਕਰਾਂ ਦੇ ਹੌਸਲੇ ਉਹ ਬਿਲਕੁਲ ਬੁਲੰਦ ਨੇ। ਕੈਮਰਾਮੈਨ ਦੀਪਕ ਦੇ ਨਾਲ ਇਕਬਾਲ ਸਿੰਘ ਫੱਗੂਵਾਲਾ, D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।